ਬਖਾਨੀਐ।
ਭੂਮ ਕੇ ਬਸਈਆ, ਜਿਹੜੇ ਭੋਰੇ ਪੱਟ ਕੇ ਰਹਿੰਦੇ ਨੇ ਨਾ ਅੰਦਰੇ, ਕਹਿੰਦੇ ਨੇ ਬਈ ਚੰਦਰਮਾ ਵੀ ਸਾਡਾ ਸਰੀਰ ਨਾ ਦੇਖ ਲਵੇ, ਦਿਨ ਰਾਤ ਅੰਦਰ ਰਹਿੰਦੇ ਨੇ, ਹਨੇਰੇ 'ਚ ਨਿਕਲਦੇ ਨੇ,
ਭੂਮ ਕੇ ਬਸਈਆ ਤਾਹੇ ਭੂ
ਉਹ ਭੂਮ ਕੇ ਬਸਈਆ ਨੇ। ਐ ਸਮਝ ਲਓ ਵੀ ਉਹ ਇੱਕ ਬੜਾ ਚੂਹਾ ਹੁੰਦਾ, ਉਹਨੂੰ ਘੀਸ ਕਹਿੰਦੇ ਨੇ, ਉਹ ਬਾਹਰ ਬਹੁਤ ਘੱਟ ਨਿਕਲਦਾ, ਭੱਜ ਨਹੀਂ ਨਾ ਹੁੰਦਾ ਉਹ ਤੇ ਫਿਰ ਉਹਨੂੰ ਕਹਿੰਦੇ ਐ ਮੰਨ ਲਓ ਵੀ ਘੀਸ ਹੈ,
ਤਾਹੇ ਭੂਚਰੀ ਕੇ ਜਈਆ ਕਹੈ।
ਪੂਜਰੀ ਕੇ ਜਈਆ ਘੀਸ ਹੁੰਦਾ, ਬੜਾ ਚੂਹਾ ਹੁੰਦਾ, ਉਹਨੂੰ ਘੀਸ ਕਹਿੰਦੇ ਨੇ, ਪੂਜਰੀ। ਉਹ ਘੀਸ ਜਿਵੇਂ ਨਹੀਂ ਨਾ ਬਾਹਰ ਆਉਂਦੀ ਖੱਡ ਤੋਂ, ਐ ਉਹ ਬਾਹਰ ਨਹੀਂ ਆਉਂਦੇ ਖੱਡ ਤੋਂ। ਯਾਨੀ ਜਾਨਵਰਾਂ ਨਾਲ ਇਹਨਾਂ ਲੋਕਾਂ ਨੂੰ ਤੁਲਨਾ ਕੀਤੀ ਹੋਈ ਹੈ। ਬੁੱਧੀ ਇਹਨਾਂ ਦੀ ਜਾਨਵਰਾਂ ਵਾਲੀ ਹੈ ਵੀ ਤੁਸੀਂ ਆਦਮੀ ਹੋ, ਤੁਸੀਂ ਕਿਉਂ ਅੰਦਰ ਬੈਠੇ ਹੋ? ਅਸਲ 'ਚ ਗਿਆਨ ਤੋਂ ਸਖਣੇ ਨੇ ਲੋਕ, ਇਹ ਬਣੇ ਬੈਠੇ ਨੇ Guru, ਕੋਈ ਸਵਾਲ ਨਾ ਕਰ ਦਵੇ ਆ ਕੇ, ਦੇਣ ਨੂੰ ਪੱਲਿਓਂ ਕੁਛ ਹੈ ਨਹੀਂ, ਇਸ ਕਰਕੇ ਲੁਕੇ ਬੈਠੇ ਰਹਿੰਦੇ ਨੇ। ਲੋਕਾਂ ਨੂੰ ਇਹ ਵੀ ਬੱਲੇ ਬੱਲੇ ਬੜਾ ਬਈ ਤਪ ਕਰਦਾ ਇਹ, ਉਹ ਬੱਲੇ ਬੱਲੇ ਥੱਲੇ ਬੈਠਣ ਦੀ ਬੱਲੇ ਬੱਲੇ, ਹੋਰ ਕੁਛ ਨਹੀਂ ਹੈ। ਉਹਨਾਂ ਦੇ ਪਰਦੇ ਫੋਲੇ ਨੇ ਕਿ ਜਾ ਕੇ ਮਿਲਦੇ ਰਹੇ ਨੇ ਉਹਨਾਂ ਨੂੰ, ਗੱਲਾਂ ਬਾਤਾਂ ਕਰਦੇ ਰਹੇ ਨੇ, ਉਹ ਵੀ ਪਤਾ ਹੀ ਹੈ। ਆਮ ਲੋਕਾਂ ਦੀ ਸ਼ਰਧਾ ਹੁੰਦੀ ਹੈ ਇਹਨਾਂ ਤੇ।
ਭੂਚਰੀ ਕੇ ਜਈਆ ਕਹੈ, ਨਭ ਕੇ ਉਟਈਆ ਸੋ ਚਿਰਈਆ ਕੈ ਬਖਾਨੀਐ।
ਜਿਹੜੇ ਆਕਾਸ਼ ਚ ਉੱਡਣ ਦੀਆਂ ਗੱਲਾਂ ਕਰਦੇ ਨੇ, ਉਹ ਚਿੜੀਆਂ ਨੂੰ ਸਮਝ ਲਓ ਵੀ ਚਿੜੀਆਂ ਨੇ, ਜਿਵੇਂ ਚਿੜੀਆਂ ਉੱਡਦੀਆਂ ਨੇ, ਚਿੜੀਆ ਚਿੜੀਆਂ ਸਾਰਾ ਦਿਨ ਬਾਹਰ ਉੱਡਦੀਆਂ ਰਹਿੰਦੀਆਂ ਨੇ, ਪੰਛੀ ਜਾਨਵਰ ਉੱਡਦੇ ਹੀ ਰਹਿੰਦੇ ਨੇ।
ਚਿਰਈਆ ਕੈ ਬਖਾਨੀ।
ਪੰਛੀਆਂ ਨੂੰ ਕਿੰਨਾ ਗਿਆਨ ਹੁੰਦਾ, ਕਿੰਨੀ ਉਹਨਾਂ 'ਚ ਕਰਾਮਾਤ ਹੁੰਦੀ ਹੈ ਪੰਛੀਆਂ 'ਚ, ਸਮਝਿਆ ਨਹੀਂ ਕੀ ਉਹਨਾਂ ਦੇ ਵਸ ਵਿੱਚ ਹੁੰਦਾ ਪੰਛੀਆਂ ਦੇ। ਐ ਮੰਨ ਲਓ ਬਸ ਉਹ ਪੰਛੀ ਨੇ
ਫਲ ਕੇ ਭਛਈਆ ਤਾਹੇ ਬਾਂਦਰੀ ਕੇ ਜਈਆ ਕਹੈ।
ਜਿਹੜੇ ਕੱਲੇ ਫਲ ਖਾਂਦੇ ਨੇ, ਸਬਜ਼ੀਆਂ ਆ ਫਲ ਖਾਂਦੇ ਨੇ, ਫਲੋ ਆਹਾਰੀ ਕਹਿੰਦੇ ਨੇ ਉਹ ਆਪਣੇ ਆਪ ਨੂੰ, ਫਲੋ ਆਹਾਰੀ, ਫਲ ਖਾਣੇ ਵਾਲੇ। ਕੋਈ ਵਰਤ ਰੱਖ ਕੇ ਫਲ ਖਾਂਦੇ ਨੇ, ਉਦੋਂ ਅੱਜ ਫਲੇ ਖਾ ਲਿਆ, ਅੰਨ ਨਹੀਂ ਖਾਣਾ। ਕਹਿੰਦੇ ਬਾਂਦਰ ਫਲੇ ਖਾਂਦਾ, ਬਾਂਦਰ ਬਾਂਦਰ ਹੁੰਦੇ ਨੇ ਨਾ, ਉਹ ਵਿਚਾਰੇ ਪੇੜਾਂ ਤੇ ਫਲ ਫੁੱਲ ਖਾ ਕੇ ਗੁਜ਼ਾਰਾ ਕਰਦੇ ਨੇ, ਜਿਹੋ ਜਿਹੇ ਫਲ ਹੁੰਦੇ ਖਾ ਲੈਂਦੇ। ਐ ਸਮਝ ਲਓ ਵੀ ਬਾਂਦਰੀ ਦੇ ਬੱਚੇ ਨੇ ਉਹ, ਬਾਂਦਰੀ ਕੇ ਜਈਆ ਕਹੇ।
ਆਦਿਸ ਫਿਰਈਆ ਤੇ ਤੋ ਭੂਤ ਕੈ ਪਛਾਨੀਐ।
ਜਿਹੜੇ ਬਹੁਤੇ ਲੁੱਕ ਕੇ ਫਿਰਦੇ ਨੇ ਛੁਪ ਕੇ, ਕਹਿੰਦੇ ਨੇ ਸਾਨੂੰ ਕੋਈ ਦੇਖ ਹੀ ਨਾ ਲਵੇ, ਉਹ ਸਮਝ ਲਓ ਵੀ ਭੂਤ ਨੇ। ਭੂਤ ਪ੍ਰੇਤ ਹੁੰਦੇ ਨੇ ਨਾ, ਕੋਈ ਦੇਖ ਨਹੀਂ ਸਕਦਾ। ਲੁਕਦੇ ਤਾਂ ਭੂਤ ਹੁੰਦੇ ਨੇ। ਆਦਮੀ ਨੂੰ ਤਾਂ ਲੁਕਣ ਵਾਸਤੇ ਉਹਨੂੰ ਸਰੀਰ ਦਿੱਤਾ ਵੀ ਲੁਕੇ, ਲੁਕਣ ਦੀ ਲੋੜ ਨਹੀਂ ਤੈਨੂੰ। ਉਹ ਸਮਝ ਲਓ ਭੂਤ ਨੇ, ਉਹ ਦੀਂਹਦੇ ਨਹੀਂ ਨਾ ਲੋਕਾਂ ਨੂੰ।
ਜਲ ਕੇ ਤਰਈਆ ਕੋ ਗੰਗੇਰੀ ਸੀ ਕਹਿਤ ਜਗ।
ਜਿਹੜੇ ਜਲ ਦੇ ਵਿੱਚ ਤਰਦੇ ਨੇ ਬਹੁਤ, ਵੀ ਅਸੀਂ ਡੁੱਬਦੇ ਹੀ ਨਹੀਂ। ਇੱਕ ਉਹ ਹੁੰਦਾ ਜਲ ਦੇ ਉੱਤੇ ਕੀੜਾ, ਉਹਨੂੰ ਜਲਾਹਾ ਕਹਿੰਦੇ ਨੇ। ਜਲ ਦੇ ਉੱਤੇ ਹੁੰਦਾ ਛੋਟਾ ਜਿਹਾ ਕੀੜਾ ਹੁੰਦਾ, ਬਹੁਤ ਤੇਜ਼ ਭੱਜਦਾ ਹੁੰਦਾ ਉਹ। ਐ ਸਮਝ ਲਓ ਵੀ ਜਲ ਦੇ ਤਰੀਆ ਉਹ ਗੰਗੇਰੀ ਕਿਹੜਾ ਡੁੱਬਦਾ, ਕਿੰਨਾ ਤੇਜ਼ ਭੱਜਦਾ, ਇੰਨਾ ਇੰਨਾ ਤੇਜ਼ ਕਿਹੜਾ ਤਰ ਲੂ।
ਗੰਗੇਰੀ ਸੀ ਕਹਿਤ ਜਗ।
ਸਾਰਾ ਸੰਸਾਰ ਉਹਨੂੰ ਗੰਗੇਰੀ ਕਹਿੰਦਾ ਪਾਣੀ ਦੇ ਤਰਨ ਵਾਲੇ ਨੂੰ। ਐ ਸਮਝ ਲਓ ਗੰਗੇਰੀ ਨੂੰ ਵੀ ਇਹ ਕਮਜ਼ੋਰ ਨੇ, ਉਹਨਾਂ ਤੇਜ਼ ਨਹੀਂ ਤਰ ਸਕਦੇ। ਉਹ ਪਾਣੀ 'ਚ ਉੱਤੇ ਹੀ ਰਹਿੰਦਾ ਪਾਣੀ ਦੇ।
ਬੜੀਆਂ ਬੜੀਆਂ ਲੰਬੀਆਂ ਲੰਬੀਆਂ ਲੱਤਾਂ ਦੀਆਂ।
ਆਗ ਕੇ ਭਛਈਆ ਸੋ ਚਕੋਰ ਸਮ ਮਾਨੀਐ।
ਜਿਹੜੇ ਅੱਗ ਖਾ ਲੈਂਦੇ ਨੇ, ਕਹਿੰਦੇ ਨੇ ਅਸੀਂ ਅੱਗ ਨਿਗਲ ਲੈਂਦੇ ਹਾਂ। ਚਕੋਰ ਸੂਰਜ ਵੱਲ ਝਾਕਦੀ ਰਹਿੰਦੀ ਹੈ, ਜਿੰਨਾ ਚਿਰ ਸੂਰਜ ਰਹਿੰਦਾ ਓਨਾ ਚਿਰ ਝਾਕਦੀ ਹੈ। ਉਹ ਅੱਗ ਖਾਣ ਵਾਲੀ ਹੈ, ਉਹਨੂੰ ਗਰਮੀ ਨਹੀਂ ਲੱਗਦੀ ਹੈ ਸੂਰਜ ਤੋਂ, ਜਿੰਨਾ ਮਰਜ਼ੀ ਸੂਰਜ ਤਪਦਾ ਹੋਵੇ ਉਹਨੂੰ ਸੂਰਜ ਚਾਹੀਦਾ, ਗਰਮੀ ਚਾਹੀਦੀ ਹੈ। ਜੇ ਅੱਗ ਦੇ ਪਿੱਛੇ ਆ ਨਾ, ਐ ਸਮਝ ਲਓ ਚਕੋਰ ਦੀ ਜੂਨ ਹੈ ਉਹ। ਪਿਛਲੀ ਜੂਨ ਚ ਚਕੋਰ ਤੇ ਐਂ ਕਹਿ ਲਓ ਉਹ ਆਦਤ ਗਈ ਨਹੀਂ ਇਹਨਾਂ ਦੀ ਅਜੋਂ।
ਸੂਰਜ ਸਵਈਆ ਤਾਹੇ ਕੋਲ ਕੀ ਵਢਾਈ ਦੇਤ।
ਜਿਹੜੇ ਸੂਰਜ ਦੀ ਸੇਵਾ ਕਰਨ ਵਾਲੇ ਨੇ, ਉਹ ਕੌਲ ਫੁੱਲ ਹੁੰਦਾ ਜਿਹੜਾ ਕਮਲ ਟੋਭਿਆਂ 'ਚ ਹੁੰਦਾ, ਕਮਲ ਖਿੜਕਦਾ ਸੂਰਜ ਨੂੰ ਦੇਖ ਕੇ। ਸੂਰਜ ਤੋਂ ਬਿਨਾਂ ਕਮਲ ਨਹੀਂ ਖਿੜਦਾ, ਸੂਰਜ ਚਾਹੀਦਾ ਉਹਨੂੰ ਧੁੱਪ। ਜਿਹੜੇ ਸੂਰਜ ਦੀ ਸੇਵਾ ਕਰਦੇ ਨੇ, ਸੂਰਜ ਨੂੰ ਦੇਖ ਕੇ ਸਵੇਰੇ ਪਾਣੀ ਦਿੰਦੇ ਨੇ, ਖੁਸ਼ ਹੁੰਦੇ ਨੇ, ਉਹ ਸਮਝ ਲਓ ਕਮਲ ਵੀ ਇੱਕ ਬੂਟੀ ਹੋਈ ਹੈ, ਉਤਭੁਜ ਹੈ, ਥੱਲੇ ਦੀ ਜੂਨੀ ਹੈ, ਬਹੁਤ ਘੱਟ ਚੇਤਨਾ ਵਾਲਾ। ਯਾਨੀ ਇੰਨਾ ਕਿ ਉਹਨਾਂ ਦੇ ਅੰਦਰ ਸਮਝ ਲਓ ਬੁੱਧੀ ਹੈ ਜਿੰਨੀ ਕਮਲ ਫੁੱਲ ਦੇ ਵਿੱਚ ਜੀਵਾਤਮਾ ਦੀ ਬੁੱਧੀ ਹੁੰਦੀ ਹੈ, ਐਨੀ ਉਹਨਾਂ ਨੂੰ ਹੋਸ਼ ਹੈ।
ਚੰਦਰਮਾ ਸਵਈਆ ਕੋ ਕਵੀ ਕੈ ਪਹਿਚਾਨੀਐ।
ਜਿਹੜੇ ਚੰਦਰਮਾ ਦੀ ਸੇਵਾ ਕਰਦੇ ਨੇ ਚੰਦਰਮੇ ਨੂੰ, ਉਹ ਜਿਹੜੇ ਕਵੀ ਨੇ ਚੰਦਰਮਾ ਨੂੰ ਜ਼ਿਆਦਾ ਉਹ ਮੰਨਦੇ ਨੇ, ਕਵਿਤਾ ਲਿਖਣ ਵਾਲੇ ਨਾ ਚੰਦਰਮੇ ਦੀ ਜ਼ਿਆਦਾ ਕਰਦੇ ਨੇ ਉਹ।
ਨਾਰਾਇਣ ਕਛ ਮਛ ਤਿੰਦੂਆ ਕਹਿਤ ਸਭ।
ਨਾਰਾਇਣ ਕੱਛ ਮੱਛ ਹੈ,
ਤਿੰਦੂਆ।
ਜਿਹੜਾ ਕੱਛ ਮੱਛ ਹੈ ਨਾ ਅਤੇ ਦੂਆ, ਇਹਦਾ ਨਾਮ ਨਾਰਾਇਣ ਰੱਖਿਆ ਹੋਇਆ ਲੋਕਾਂ ਨੇ।
ਕਿਉਂ ਨਾਰਾਇਣ ਦਾ ਇਹ ਇਹ ਗੱਲ ਹੈ, ਨਾਰਾਇਣ ਕਹਿੰਦੇ ਪਾਣੀ 'ਚ ਰਹਿੰਦਾ। ਨਾਰਾਇਣ ਕਿਉ ਨਿੰਦਸ ਭੂਲੀ ਗਵਾਰੀ, ਨਾਰਾਇਣ ਨਿੰਦਸ ਭੂਲੀ ਗਵਾਰੀ। ਉਹ ਸਮਝਦਾ ਹੈ ਵੀ ਜਿਹੜਾ ਸਰੀਰ ਹੈ ਨਾ, ਸਰੀਰ ਦੇਹਧਾਰੀ ਹੈ, ਇਹ ਪਾਣੀ ਦਾ ਬੁਲਬੁਲ ਹੈ ਨਾ। ਨਾਰਾਇਣ ਇਹਦੇ ਨਾਲ ਜੁੜਿਆ ਹੋਇਆ। ਜਲ ਦੇ ਵਿੱਚ ਵਾਸ ਜੀਵ ਦਾ ਹੈ। ਬਬੀਹਾ ਜਲ ਮੈਂ ਤੇਰਾ ਵਾਸ ਹੈ। ਜਾਂ ਤਾਂ ਬਬੀਹੇ ਨੂੰ ਨਾਰਾਇਣ ਸਮਝਦੇ ਨੇ ਉਹ, ਉਹਨਾਂ ਨੂੰ ਦਾਲ ਦਾ ਪਤਾ ਨਹੀਂ ਹੈ। ਨਾਰਾਇਣ ਦਾ ਜਲ ਵਿੱਚ ਵਾਸ ਸਮਝਦੇ ਨੇ। ਕੱਛ ਵਿੱਚ ਦਾ ਜਲ ਵਿੱਚ ਵਾਸ ਹੁੰਦਾ ਤੇ ਦੂਏ ਦਾ ਜਲ ਵਿੱਚ ਵਾਸ ਹੁੰਦਾ। ਇਸ ਕਰਕੇ ਇਹਦਾ ਨਾਮ ਵੀ ਨਾਰਾਇਣ ਪਾ ਲਿਆ ਲੋਕਾਂ ਨੇ। ਕੱਛ ਦਾ ਕੱਛ ਅਵਤਾਰ ਹੈ ਨਾ, ਮੱਛ ਵੀ ਅਵਤਾਰ ਹੈ ਮੰਨਿਆ ਹੋਇਆ ਨਾ। ਇਹ ਨਾਰਾਇਣ ਦੇ ਅਵਤਾਰ ਨੇ ਸਾਰੇ। ਤੇ ਦੂਆ ਜਿਹੜਾ ਹੁੰਦਾ ਹਾਂ, ਜਿਹਨੂੰ ਕਹਿੰਦੇ ਨੇ ਨਾਕਾ, ਇਹ ਸਾਰੇ ਇਹਨੂੰ ਕਹਿੰਦੇ ਨਾਰਾਇਣ ਕਹਿੰਦੇ ਨੇ, ਇਹਨੂੰ ਵੀ ਨਾਰਾਇਣ ਕਹਿੰਦੇ ਨੇ। ਉਹਨਾਂ ਵਾਲਾ ਨਾਰਾਇਣ ਤਾਂ ਫਿਰ ਤੇਂਦੂਆ ਵੀ ਨਾਰਾਇਣ ਹੈ, ਕੱਛ ਮੱਛ ਵੀ, ਸ਼ਾਇਦ ਤਾਂ ਹੀ ਉਹ ਅਵਤਾਰ ਮੰਨਦੇ ਨੇ।
ਕੌਲ ਨਾਭ ਕੌਲ ਜਿਹੇ ਤਾਲ ਮੈਂ ਰਹਿਤ ਹੈ।
ਜੇ ਤੁਸੀਂ ਉਹਨੂੰ ਕਮਲ ਫੁੱਲ ਦਾ ਖਿਤਾਬ ਦਵੋ ਪਰਮੇਸ਼ਰ ਨੂੰ, ਕੌਲ ਫੁੱਲ ਹੈ ਉਹ, ਤਾਂ ਫਿਰ ਜਿਹੜੇ ਟੋਬੇ ਦੇ ਵਿੱਚ ਛੱਪੜ ਦੇ ਵਿੱਚ ਕਮਲ ਫੁੱਲ ਨੇ, ਉਹ ਛੱਪੜ ਦਾ ਫਿਰ ਕੌਲ ਫੁੱਲ ਦਾ ਖਜ਼ਾਨਾ ਹੀ ਹੋ ਗਿਆ। ਛੱਪੜ 'ਚ ਤਾਂ ਕੌਲ ਪੈਦਾ ਹੁੰਦੇ ਨੇ, ਉਹ ਤਾਂ ਫਿਰ ਕੌਲ ਫੁੱਲਾਂ ਦਾ ਖਜ਼ਾਨਾ ਹੋ ਗਿਆ।
ਗੋਪੀਨਾਥ ਗੂਜਰ ਗੋਪਾਲ ਸਭੈ ਧੇਨ ਝਾਰੀ।
ਜਿਹੜੇ ਧੇਨਚਾਰੀ ਹੈ, ਕ੍ਰਿਸ਼ਨ ਨੂੰ ਕਹਿੰਦੇ ਨੇ ਧੇਨਚਾਰੀ, ਗੋਪਾਲ,
ਗੋਪੀਨਾਥ ਗੂਜਰ ਗੋਪਾਲ ਸਭੈ ਧੇਨ ਝਾਰੀ।
ਗੋਪੀਨਾਥ, ਇਹ ਤਾਂ ਗੁੱਜਰ ਨੇ ਸਾਰੇ। ਗੋਪੀਨਾਥ ਵੀ ਨੇ, ਗੋਪੀਨਾਥ ਉਹਦੇ ਜਿਹੜਾ ਗਾਵਾਂ, ਜਿਹੜਾ ਗਾਇਆਂ ਦਾ ਅਸਲ ਦੇ ਵਿੱਚ ਗਾਇਆਂ ਨੂੰ ਇਹਨਾਂ ਨੇ ਗੋਪੀ ਬਣਾ ਲਿਆ ਨਾ, ਗੋ ਜਦ ਗਾਇ ਨੂੰ ਬਣਾ ਲਿਆ, ਉਹ ਇਸੇ ਕਰਕੇ ਉਹਦੇ ਨਾਮ ਦੇ ਬਣਾ ਹੋਈ ਹੈ ਨਾ ਵੀ ਗਾਂ ਜਿਉਂਦੀ ਕਰ। ਆਤਮਾ ਨੂੰ ਛੱਡ ਕੇ, ਮੱਤ ਨੂੰ ਗਾਂ ਛੱਡ ਕੇ ਨਾ, ਗੋ ਛੱਡ ਕੇ ਆ ਗਊ ਨੂੰ ਬਣਾ ਲਿਆ ਮਾਤਾ। ਮੱਤ ਨੇ ਦੁੱਧ ਦੇਣਾ ਸੀ, ਉਹਨਾਂ ਨੇ ਗਊ ਦਾ ਦੁੱਧ ਇਹਨੂੰ ਮਾਤਾ ਬਣਾ ਲਿਆ। ਮੱਤ ਮਾਤਾ ਦੀ ਜਗ੍ਹਾ ਗਊ ਮਾਤਾ ਬਣ ਗਈ।
ਗੋਪੀਨਾਥ ਗੁੱਜਰ ਗੋਪਾਲ ਸਭੈ ਧੇਨ ਝਾਰੀ।
ਇਹ ਧੇਨਚਾਰੀ ਨੇ ਸਾਰੇ, ਗਊਆਂ ਚਾਰਨ ਵਾਲੇ ਨੇ। ਜੇ ਕ੍ਰਿਸ਼ਨ ਨੇ ਗਊਆਂ ਚਾਰ ਲਈਆਂ ਫਿਰ ਕੀ ਹੋ ਗਿਆ? ਇਹ ਸਾਰੇ ਗਈਆਂ ਚਾਰਦੇ ਹੀ ਨੇ। ਗੁੱਜਰ ਨੇ, ਉਹਨਾਂ ਨੂੰ ਗੋਪੀਨਾਥ ਕਹਿੰਦੇ ਨੇ ਲੋਕ। ਗੋਪਾਲ ਵੀ ਨੇ, ਗਊਆਂ ਪਾਲਣ ਵਾਲੇ ਦਾ ਨਾਮ ਗੋਪਾਲ ਹੈ। ਇਹ ਸਾਰੇ ਗਊਆਂ ਚਾਰ।